waheguru. ਸਾਧ ਸੰਗਤ ਵਿਨ ਭਾਉ ਨਹੀਂ ਉਪਜੈ, ਭਾਵ ਵਿਨ ਭਗਤ ਨ ਹੋਏ ਤੇਰੀ। ਕਹਿ ਰਵਿਦਾਸ ਇਕ ਬੇਨਤੀ ਹਰਿ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਕਹਿ ਰਵਿਦਾਸ ਇਕ ਬੇਨਤੀ ਹਰਿ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ। ਪੈਜ ਰਾਖੋ ਰਾਜਾ ਰਾਮ ਮੇਰੀ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਪਿਆਰ ਦੇ ਨਾਲ ਸ਼੍ਰੀਮਾਨ ਸੰਤ ਬਾਬਾ ਸ਼ਾਮਦਾਸ ਜੀ, ਡੇਰਾ ਮੁਖੀ ਮਹਲ ਕਲਾਂ, ਤਿਨਾਂ ਦੀ ਮੁਬਾਰਕ ਰਸਨਾ ਤੋਂ ਸਤਿਗੁਰ ਜੀ ਦੀ ਇਲਾਹੀ ਬਾਣੀ ਦੀ ਵਿਚਾਰ ਤੁਸੀਂ ਸਰਵਣ ਕਰ ਰਹੇ ਸੋ। katha ਨੂੰ ਵਿਸ਼ਰਾਮ ਉਹਨਾਂ ਨੇ ਇੱਥੇ ਦਿੱਤਾ ਹੈ ਕਿ ਜਿਹੜੇ ਰੱਬ ਰੂਪ ਹੋ ਜਾਂਦੇ ਨੇ, ਉਹਨਾਂ ਦਾ ਕੁਝ ਨਹੀਂ ਘਟਦਾ। ਭਾਵੇਂ ਉਹਨਾਂ ਨੂੰ ਕੋਈ ਭਗਤ ਕਵੇ, ਭਾਵੇਂ ਗੁਰੂ ਕਵੇ। ਉਸ ਵਕਤ ਪੰਡਤ ਉਹਨਾਂ ਨੂੰ ਰਾਜੇ ਦੀ ਸਭਾ ਵਿੱਚ ਇਹ ਗੱਲ ਕਹਿੰਦੇ ਰਹੇ ਕਿ ਤੁਹਾਡੀ ਜਾਤ ਚਮਿਆਰ ਹੈ, ਤੁਹਾਡੀ ਕੁੱਲ ਦੇ ਲੋਕ ਮਰੇ ਪਸ਼ੂ ਢੋਂਦੇ ਨੇ। ਉਹਨੇ ਸਾਰੀ ਗੱਲ ਮੰਨ ਲਈ। ਜਿਹੜੇ ਰੱਬ ਦਾ ਰੂਪ ਹੋ ਜਾਂਦੇ, ਉਹਨਾਂ ਦਾ ਕੁਝ ਘਟਦਾ ਨਹੀਂ ਹੈ। ਕਿਉਂ ਭਾਈ? ਉਹ ਸੰਸਾਰ ਤੋਂ ਇੰਨਾ ਉੱਚਾ ਉੱਠ ਜਾਂਦੇ ਕਿ ਸੰਸਾਰ ਦੇ ਲੋਕਾਂ ਦਾ ਅਸਰ ਹੀ ਨਹੀਂ ਹੁੰਦਾ ਉਹਨਾਂ ਤੇ। ਕੋਈ ਸੂਰਜ ਵੱਲ ਦੇ ਪਾਸੇ ਨੂੰ ਮੂੰਹ ਕਰਕੇ ਥੁੱਕੇ ਤਾਂ ਫਿਰ ਸਾਧ ਸੰਗਤ, ਉਹ ਥੁੱਕ ਤਾਂ ਉਹਦੇ ਮੂੰਹ ਤੇ ਪੈਣਾ ਨਾ, ਸੂਰਜ ਥੋੜ੍ਹੀ ਗੰਦਾ ਹੋ ਸਕਦਾ।
ਏਦਾਂ ਰੱਬ ਦੇ ਪਿਆਰੇ ਇੰਨੇ ਉੱਚੇ ਹੋ ਜਾਂਦੇ, ਇੰਨੇ ਉੱਚੇ ਹੋ ਜਾਂਦੇ ਕਿ ਸੰਸਾਰ ਦੇ ਲੋਕਾਂ ਦੀ ਨਿੰਦਿਆ ਉਹਨਾਂ ਤੱਕ ਪਹੁੰਚ ਹੀ ਨਹੀਂ ਸਕਦੀ, ਉਹਨਾਂ ਨੂੰ ਮੈਲਾ ਨਹੀਂ ਕਰ ਸਕਦੀ। ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਜਿਵੇਂ ਪਾਣੀ ਮੈਲਾ ਨਹੀਂ ਹੁੰਦਾ, ਉਹ ਮੈਲ ਧੋਂਦਾ, ਏਦਾਂ ਬ੍ਰਹਮ ਗਿਆਨੀ ਉਸ ਪਾਣੀ ਨਾਲੋਂ ਵੀ ਉੱਚਾ ਹੋ ਜਾਂਦਾ, ਉਹਨੂੰ ਕੋਈ ਮੈਲਾ ਨਹੀਂ ਕਰ ਸਕਦਾ। ਫਿਰ ਆਪਾਂ ਕੀ ਕਰਨਾ? ਆਪਾਂ ਸਿਰਫ ਉਹਨਾਂ ਦੀ ਵਡਿਆਈ ਕਰਨੀ ਹੈ। ਵਡਿਆਈ ਕਰਨ ਨਾਲ ਕੀ ਹੋਏਗਾ? ਜਦੋਂ ਆਪਣੇ ਸਤਿਗੁਰ ਨੂੰ ਵਾਹ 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 ਜਪੋਗੇ, ਉਹਦੇ ਨਾਲ ਆਉਣ ਵਾਲੇ ਸਮੇਂ 'ਚ ਵੀ ਸੁੱਖ, ਪਰਲੋਕ ਵਿੱਚ ਤੇ ਇੱਥੇ ਵੀ ਸੁੱਖ ਤੇ ਆਨੰਦ। ਵਡਿਆਈ ਕਰਨ ਨਾਲ ਸੁੱਖ ਮਿਲਦਾ ਹੈ, ਨਿੰਦਿਆ ਕਰਨ ਨਾਲ ਦੁੱਖ ਮਿਲਦਾ ਹੈ। ਆਓ ਆਪਾਂ ਸਤਿਗੁਰ ਦੀ ਵਡਿਆਈ 'ਚ ਆਪਣੀ ਸੁਰਤ ਜੋੜੀਏ। ਜਿੰਨੇ ਸਰੀਰ ਜੁੜ ਬੈਠੇ ਹੋ, ਇੱਕ ਵਾਰ ਮਿਲ ਕੇ ਪਿਆਰ ਨਾਲ ਸਾਰੇ ਹਾਜ਼ਰੀ ਲਾਓ। ਗੁਰੂ ਦਾ ਧਿਆਨ ਧਰ ਕੇ ਸਾਰੇ ਆਖਿਓ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ। ਗੱਜ ਕੇ ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ। ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ। ਘਰ ਆਨੰਦ ਹਮਾਰੇ ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਸਤਿਗੁਰ। ਵਾਹ ਵਾਹ, ਗੱਜ ਕੇ ਸਤਿਗੁਰ ਕੈ ਬਲਿਹਾਰੈ ਆਪਣੇ ਸਤ। ਅੱਛਾ, ਚਾਹ ਪਾਣੀ ਪੀਤਾ ਤੁਸੀਂ? ਪਕੌੜੇ ਪਕੌੜੇ ਖਾਧੇ ਸਾਰਿਆਂ ਨੇ? ਖਾਧੇ ਹੋਏ ਆ? ਫਿਰ ਗੱਜ ਕੇ ਬੋਲੋ, ਜਿਹਦੀ ਖਾਈਏ ਬਾਜਰੀ ਉਹਦੀ ਦਈਏ ਹਾਜ਼ਰੀ।
ਜਿਹਦੀ ਖਾਧੀ ਹੋਵੇ ਉਹਦੀ ਹਾਜ਼ਰੀ ਦੇਣੀ, ਜਿਹਦੀ ਖਾਈਏ ਬਾਜਰੀ ਉਹਦੀ ਦਈਏ ਹਾਜ਼ਰੀ। ਭਾਈ ਜੇ ਆਪਾਂ ਗੁਰੂ ਦਾ ਦਿੱਤਾ ਖਾਧਾ, ਫਿਰ ਗੱਜ ਕੇ ਬੋਲੋ, ਰੱਜ ਕੇ ਖਾਧਾ ਗੱਜ ਕੇ ਬੋਲੋ। ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਵਾਹ ਵਾਹ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ। ਆਖੋ ਸਤਨਾਮ ਸ੍ਰੀ, ਗੱਜ ਕੇ ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਜਿੰਨੇ ਤੁਸੀਂ ਬੈਠੇ ਆ ਤੁਹਾਡੀ ਆਵਾਜ਼ ਤਾਂ ਰੋਡ ਤੱਕ ਜਾਣੀ ਚਾਹੀਦੀ ਹੈ। ਇਹਦਾ ਮਤਲਬ ਜਾਂ ਤਾਂ ਤੁਸੀਂ ਉਦਾਸ ਬੈਠੇ ਹੋ ਜਾਂ ਫਿਰ ਤੁਸੀਂ ਹਾਜ਼ਰ ਨਹੀਂ ਹੋ। ਸਰੀਰ ਕਰਕੇ ਹਾਜ਼ਰ ਹੈ, ਮੈਂਟਲੀ ਐਬਸੈਂਟ ਹੋ। ਐਬਸੈਂਟ ਸਮਝਦੇ ਹੋ? ਗੈਰ ਹਾਜ਼ਰ। ਜਿਹੜਾ ਗੈਰ ਹਾਜ਼ਰ ਹੋਵੇ ਨਾ, ਉਹਦੀ ਹਾਜ਼ਰੀ ਨਹੀਂ ਲੱਗਦੀ। ਆਪੋ ਆਪਣੀ ਹਾਜ਼ਰੀ ਲਾਓ, ਸੁਰਤ ਜੋੜ ਕੇ ਸਾਰੀਆਂ ਗੱਲਾਂ ਇੱਧਰ ਉੱਧਰ ਦੀਆਂ ਛੱਡ ਦਿਓ, ਘਰਾਂ ਚੋਂ ਧਿਆਨ ਮੋੜ ਕੇ ਲਿਆਓ ਗੁਰੂ ਚਰਨਾਂ 'ਚ। ਇੱਕ ਵਾਰ ਆਖੋ ਸਤਨਾਮ ਸ੍ਰੀ, ਵਾਹ ਵਾਹ, ਸਤਨਾਮ ਸ੍ਰੀ। ਰੱਬ ਦਾ ਰੂਪ ਜਿਹੜੇ ਹੋ ਜਾਣ ਉਹਨਾਂ ਦਾ ਘਟਦਾ ਨਹੀਂ ਕੁਝ ਵੀ। ਉਹ ਇਸ ਧਰਤੀ ਤੇ ਫਿਰ ਕੀ ਕਰਨ ਆਉਂਦੇ ਨੇ? ਨਾ ਉਹ ਜਨਮ ਵਿੱਚ ਨੇ ਨਾ ਮਰਨ ਵਿੱਚ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਕਹਿੰਦੇ ਭਾਈ ਉਹ ਤਾਂ ਜੀ ਦਾਨ ਦੇਣ ਆਉਂਦੇ ਨੇ ਲੋਕਾਂ ਨੂੰ, ਉਹ ਤਾਂ ਸੰਸਾਰ ਦੇ ਲੋਕਾਂ ਨੂੰ ਭਗਤੀ ਨਾਲ ਜੋੜਨ ਆਉਂਦੇ ਨੇ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਇਸ ਧਰਤੀ ਤੇ ਜਦੋਂ ਉਹ ਰੱਬ ਦੇ ਪਿਆਰੇ ਆਉਂਦੇ ਨੇ ਸਾਧ ਸੰਗਤ ਜੋੜਨ ਵਾਸਤੇ, ਉਹ ਰੱਬ ਦਾ ਰੂਪ ਹੁੰਦੇ ਨੇ। ਰੱਬ ਵਾਲੀਆਂ ਬਰਕਤਾਂ ਬਖਸ਼ਿਸ਼ਾਂ ਉਹਨਾਂ ਦੇ ਵਿੱਚ ਵਸ ਜਾਂਦੀਆਂ ਨੇ। ਤੁਸੀਂ ਸ਼ਬਦ ਸੁਣਿਆ, ਉਹ ਰੱਬ ਦੇ ਬਰਾਬਰ ਹੋ ਕੇ ਰੱਬ ਨੂੰ ਪਿਆਰ 'ਚ ਕਹਿੰਦੇ ਤੇਰੇ ਤੇ ਮੇਰੇ 'ਚ ਹੁਣ ਕੋਈ ਫਰਕ ਨਹੀਂ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਹਿੰਦੇ ਰੱਬ ਜੀ ਇੰਨਾ ਕੁ ਫਰਕ ਰਹਿ ਗਿਆ, ਜਿਵੇਂ ਇੱਕ ਸੋਨਾ ਹੋਵੇ ਤੇ ਦੂਜਾ ਸੋਨੇ ਦਾ ਬਣਿਆ ਹੋਇਆ ਕੰਗਣ ਹੋਵੇ, ਕੜਾ ਹੋਵੇ, ਕਹਿੰਦੇ ਉਹ ਵੀ ਸੋਨਾ ਹੈ, ਉਹ ਵੀ ਸੋਨਾ ਹੈ, ਪਰ ਉਹ ਆਕਾਰ ਵਿੱਚ ਆ ਗਿਆ। ਇੰਨਾ ਕੁ ਫਰਕ ਰਵਿਦਾਸ ਵਿੱਚ ਤੇ ਰੱਬ ਵਿੱਚ ਰਹਿ ਗਿਆ। ਰੱਬ ਆਕਾਰ ਤੋਂ ਰਹਿਤ ਨਿਰੰਕਾਰ ਹੈ ਤੇ ਰਵਿਦਾਸ ਸਰੀਰ ਦੇ ਆਕਾਰ ਵਿੱਚ ਹੈ, ਫਰਕ ਕੋਈ ਨਹੀਂ ਰਿਹਾ, ਇੱਕੋ ਹੀ ਹੈ। ਕਹਿੰਦੇ ਮੈਂ ਆਕਾਰ ਵਿੱਚ ਆ ਕੇ ਰਵਿਦਾਸ ਹੋ ਗਿਆ, ਤੂੰ ਆਕਾਰ ਤੋਂ ਰਹਿਤ ਨਿਰੰਕਾਰ ਹੈ, ਬਸ ਇੰਨਾ ਕੁ ਫਰਕ ਰਹਿ ਗਿਆ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਪਰ ਐਡੀ ਵੱਡੀ ਗੱਲ ਕਹਿ ਕੇ ਨਿਮਰਤਾ ਪਤਾ ਕਿੰਨੀ ਆ।
ਅਗਲੀ ਪੰਕਤੀ ਵਿੱਚ ਨਿਮਰਤਾ ਫਿਰ, ਜੋ ਪੈ ਹਮ ਨਾ ਪਾਪ ਕਰੰਤਾ, ਇਹ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਤਾ। ਕਹਿੰਦੇ ਰੱਬ ਜੀ, ਜੇ ਤੂੰ ਸਾਡੇ ਵਰਗਿਆਂ ਨੂੰ ਪਾਵਨ ਨਾ ਕਰੇ, ਤੈਨੂੰ ਪਤਿਤ ਪਾਵਨ ਕਿਹਨੇ ਕਹਿਣਾ? ਜੇ ਤੂੰ ਗਰੀਬਾਂ ਨੂੰ ਨਾ ਨਿਵਾਜੇ, ਤੈਨੂੰ ਗਰੀਬ ਨਵਾਜ ਕਿਹਨੇ ਕਹਿਣਾ? ਜੇ ਤੂੰ ਨੀਵਿਆਂ ਨੂੰ ਉੱਚਾ ਨਾ ਕਰੇ, ਤੈਨੂੰ ਕਿਹਨੇ ਕਹਿਣਾ ਨੀਚੇ ਊਚ ਕਰੇ ਮੇਰਾ ਗੋਬਿੰਦ। ਸਾਡੇ ਕਰਕੇ ਤੈਨੂੰ ਗਰੀਬ ਨਵਾਜ ਕਹਿੰਦੇ ਨੇ, ਜੇ ਅਸੀਂ ਗਰੀਬ ਨਾ ਹੋਈਏ ਤੈਨੂੰ ਗਰੀਬ ਨਵਾਜ ਕਿਹਨੇ ਕਹਿਣਾ? ਸਾਧ ਸੰਗਤ, ਇਹ ਰਿਸ਼ਤਾ ਹੈ ਪ੍ਰੇਮ ਦਾ। ਜਿੱਥੇ ਪਿਆਰ ਬਹੁਤ ਗਹਿਰਾ ਹੋਵੇ, ਉੱਥੇ ਕਹੀਦਾ ਵੀ ਤੂੰ ਵੀ ਮੇਰੇ ਤੋਂ ਬਗੈਰ ਕਿਸੇ ਕੰਮ ਦਾ ਨਹੀਂ। ਇੱਥੋਂ ਤੱਕ ਭਗਤੀ ਵਾਲਿਆਂ ਨੇ ਰੱਬ ਨੂੰ ਇਹ ਗੱਲ ਕਹਿ ਦਿੱਤੀ, ਕਹਿੰਦੇ ਰੱਬ ਜੀ ਸਾਡੇ ਕਰਕੇ ਤੈਨੂੰ ਲੋਕ ਜਾਣਦੇ ਆ, ਸਾਡੇ ਕਰਕੇ ਤੇਰੀ ਵਡਿਆਈ ਹੈ ਦੁਨੀਆ 'ਚ, ਨਹੀਂ ਤਾਂ ਰੱਬਾ ਲੋਕ ਤੇਰੇ ਕੋਲ ਪਦਾਰਥ ਲੈਣ ਆਉਂਦੇ ਨੇ, ਜੇ ਚੀਜ਼ਾਂ ਨਾ ਮਿਲਣ ਉਹ ਹੋਰ ਜਗ੍ਹਾ ਬਦਲ ਲੈਂਦੇ ਨੇ, ਉਹਨਾਂ ਨੂੰ ਕੀ ਹੈ? ਪਦਾਰਥ ਨਾ ਮਿਲਣੋਂ ਡੇਰਾ ਬਦਲ ਲੈਂਦੇ ਨੇ, ਚੀਜ਼ਾਂ ਨਾ ਮਿਲਣੋਂ ਜਗ੍ਹਾ ਬਦਲ ਲੈਂਦੇ ਨੇ। ਕਹਿੰਦੇ ਰੱਬ ਜੀ, ਜੇ ਕੋਈ ਤੁਹਾਡੇ ਤੇ ਅਟੁੱਟ ਵਿਸ਼ਵਾਸ ਕਰਕੇ ਬੈਠਾ, ਉਹ ਤੇਰੇ ਭਗਤ ਨੇ, ਸਾਡੇ ਕਰਕੇ ਤੇਰੀ ਵਡਿਆਈ ਹੈ, ਸਾਡੇ ਕਰਕੇ ਲੋਕ ਤੈਨੂੰ ਜਾਣਦੇ ਨੇ ਕਿ ਰੱਬ ਹੈ ਤੂੰ। ਐਡੀ ਵੱਡੀ ਗੱਲ ਕਦੋਂ ਕਹੀ ਜਾਂਦੀ ਹੈ? ਜਦੋਂ ਬਹੁਤ ਪਿਆਰ ਹੋਵੇ। ਪ੍ਰਭ ਤੇ ਜਨ ਜਾਨੀਜੈ, ਜਨ ਤੇ ਸੁਆਮੀ। ਕਹਿੰਦੇ ਜੇ ਸਾਨੂੰ ਤੇਰੇ ਕਰਕੇ ਲੋਕ ਜਾਣਦੇ ਆ ਵੀ ਇਹ ਰੱਬ ਦੀ ਭਗਤੀ ਕਰਨ ਵਾਲੇ ਆ, ਕਹਿੰਦੇ ਤੇਰੇ ਕਰਕੇ ਸਾਨੂੰ ਦੁਨੀਆ ਜਾਣਦੀ ਹੈ, ਪਰ ਇਹ ਵੀ ਸੱਚ ਹੈ ਸਾਡੇ ਕਰਕੇ ਲੋਕ ਤੈਨੂੰ ਵੀ ਜਾਣਦੇ ਆ। ਪ੍ਰਭ ਤੇ ਜਨ ਜਾਨੀਜੈ, ਜਨ ਤੇ ਸੁਆਮੀ। ਕਹਿੰਦੇ ਰੱਬ ਕਰਕੇ ਰੱਬ ਦੇ ਜਨ ਨੇ ਤੇ ਰੱਬ ਦੇ ਜਨ ਕਰਕੇ ਹੀ ਰੱਬ ਹੈ। ਸਾਧ ਸੰਗਤ, ਉਹ ਰੱਬ ਦਾ ਰੂਪ ਹੋ ਜਾਂਦੇ, ਉਹਨਾਂ ਕੋਲ ਘਟਦਾ ਨਹੀਂ ਕੁਝ ਵੀ। ਉਹ ਤਾਂ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ, ਲੋਕਾਂ ਨੂੰ ਰੱਬ ਨਾਲ ਜੋੜ ਕੇ ਚਲੇ ਜਾਂਦੇ, ਘਟਦਾ ਕੁਝ ਵੀ ਨਹੀਂ ਉਹਨਾਂ ਦਾ। ਭਾਵੇਂ ਬੁਰਾ ਕਹੋ ਭਾਵੇਂ ਭਲਾ ਕਹੋ, ਹਮ ਤਨ ਦਿਓ ਹੈ ਢਾਰ। ਉਹ ਇੰਨੇ ਉੱਚੇ ਹੋ ਜਾਂਦੇ ਨੇ, ਸੰਸਾਰ ਦੇ ਲੋਕਾਂ ਦੀ ਕੋਈ ਚੀਜ਼ ਪਹੁੰਚ ਹੀ ਨਹੀਂ ਉਹਨਾਂ ਤੱਕ ਹੁੰਦੀ। ਇੱਕ ਇਲਾਕੇ ਵਿੱਚ ਰੌਲਾ ਪੈ ਗਿਆ, ਉਸ ਇਲਾਕੇ ਦਾ ਬੜਾ ਅਮੀਰ ਬੰਦਾ ਜਿਹਦੇ ਕੋਲ ਬਹੁਤ ਜਾਇਦਾਦ ਸੀ, ਤੇ ਉਸ ਵਕਤ ਕਹਿੰਦੇ ਉਹ 21 ਊਠਾਂ ਦਾ, 19 ਊਠਾਂ ਦਾ ਮਾਲਕ ਸੀ। 19 ਊਠ ਉਹਦੇ ਕੋਲ, ਇਲਾਕੇ ਵਿੱਚ ਉਹਦੀ ਚੰਗੀ ਜਾਇਦਾਦ। ਮਰਨ ਲੱਗਿਆਂ ਵਸੀਅਤ ਲਿਖ ਗਿਆ। ਵਸੀਅਤ ਵਿੱਚ ਉਹਨੇ ਕੀ ਲਿਖਿਆ ਹੈ ਕਿ ਮੇਰੀ ਜਾਇਦਾਦ ਦਾ, ਕੁੱਲ ਜਾਇਦਾਦ ਦਾ ਅੱਧਾ ਹਿੱਸਾ, ਮੇਰੀ ਕੁੱਲ ਜਾਇਦਾਦ ਦਾ ਅੱਧਾ ਹਿੱਸਾ ਮੇਰੇ ਘਰ ਵਾਲੀ ਨੂੰ ਦੇ ਦਿੱਤਾ ਜਾਵੇ, ਮੇਰੀ ਕੁੱਲ ਜਾਇਦਾਦ ਦਾ ਚੌਥਾ ਹਿੱਸਾ ਮੇਰੇ ਬੇਟੇ ਨੂੰ ਦੇ ਦਿੱਤਾ ਜਾਵੇ ਤੇ ਮੇਰੀ ਕੁੱਲ ਜਾਇਦਾਦ ਦਾ ਪੰਜਵਾਂ ਹਿੱਸਾ ਮੇਰੀ ਇੱਕ ਲੜਕੀ ਆ ਉਹਨੂੰ ਦੇ ਦਿੱਤਾ ਜਾਵੇ। ਉਹਨੇ ਵਸੀਅਤ ਕਰਤੀ। ਜਦੋਂ ਵਸੀਅਤ ਮਰਨ ਤੋਂ ਬਾਅਦ ਪੜ੍ਹ ਕੇ ਸੁਣਾਈ ਗਈ, ਉਹ ਬੜੀ ਸਾਫ਼ ਸੀ ਕਿ ਅੱਧਾ ਹਿੱਸਾ ਘਰ ਵਾਲੀ ਦਾ ਕੁੱਲ ਜਾਇਦਾਦ ਚੋਂ, ਚੌਥਾ ਹਿੱਸਾ ਮੇਰੇ ਪੁੱਤਰ ਦਾ, ਪੂਰੀ ਜਾਇਦਾਦ ਵਿੱਚੋਂ ਪੰਜਵਾਂ ਹਿੱਸਾ ਮੇਰੀ ਲੜਕੀ ਦਾ। ਜਾਇਦਾਦ ਦੀ ਲਿਖੀ ਹੋਈ ਵਸੀਅਤ ਪੜ੍ਹ ਕੇ ਸੁਣਾਈ ਗਈ, ਪਿੰਡ ਦੀ ਪੰਚਾਇਤ ਇਕੱਠੀ ਹੋ ਗਈ, ਜਾਇਦਾਦ ਦਾ ਸਾਰਾ ਹਿਸਾਬ ਲਾਇਆ, ਕਿੰਨੀ ਜ਼ਮੀਨ ਹੈ, ਕਿੰਨਾ ਘਰ ਹੈ, ਕਿੰਨੀ ਜਗ੍ਹਾ ਹੈ, ਉਹਦਾ ਹਿਸਾਬ ਕਿਤਾਬ ਲਾਤਾ। ਅੱਧੀ ਜ਼ਮੀਨ ਘਰ ਵਾਲੀ ਨੂੰ, ਚਾਰ ਹਿੱਸੇ ਕਰਕੇ ਵਿੱਚੋਂ ਇੱਕ ਹਿੱਸਾ ਉਹਦੇ ਲੜਕੇ ਨੂੰ ਦੇ ਦਿੱਤਾ, ਪੰਜਵਾਂ ਹਿੱਸਾ ਲੜਕੀ ਦੇ ਨਾਮ ਤੇ। ਰੌਲਾ ਪਤਾ ਕਿੱਥੇ ਪਿਆ? ਜਿਹੜੇ ਊਠ 19 ਸੀ ਉਹਦਾ ਰੌਲਾ ਪੈ ਗਿਆ। ਕਹਿੰਦੇ 18 ਊਠਾਂ ਦਾ ਤਾਂ ਹਿਸਾਬ ਹੋ ਸਕਦਾ ਬਈ 9 ਊਠ ਦੇ ਦਿਓ ਵਿੱਚੋਂ ਕੱਟ ਕੇ ਇੱਕ ਲੜਕੇ ਨੂੰ, ਉਹਦੀ ਮਾਂ ਨੂੰ ਦੇ ਦਿੱਤੇ, ਚਲੋ ਅੱਧੇ ਊਠਾਂ ਦੀ ਉਹ ਮਾਲਕ ਹੋ ਗਈ। ਉਹਦੇ ਵਿੱਚੋਂ ਜਿਹੜੇ 9 ਬਚੇ ਉਹਦਾ 4.5 ਕਿਵੇਂ ਕਰੀਏ? ਜਿਹੜੇ 18 ਤੋਂ 19ਵਾਂ ਊਠ ਹੈ ਉਹਦਾ ਕੀ ਹਿਸਾਬ ਕਿਤਾਬ ਲਾਵਾਂਗੇ? ਬਾਕੀ ਦਾ ਵੰਡ ਲਾਂਗੇ। 18 ਦਾ ਤਾਂ ਹਿਸਾਬ ਕਿਤਾਬ ਸਿੱਧਾ ਹੋ ਜਾਏਗਾ ਵੀ ਇੱਕ ਨੂੰ ਦੇ ਦਿੱਤੇ 9, ਇੱਕ ਨੂੰ ਦੇ ਦਿੱਤੇ 5, ਇੱਕ ਨੂੰ ਦੇ ਦਿੱਤੇ 4, ਜਿਹੜਾ 19ਵਾਂ ਊਠ ਹੈ ਉਹਦਾ ਹਿਸਾਬ ਕੀ ਕਰਾਂਗੇ? ਪੰਚਾਇਤ ਵਾਲੇ ਕਹਿੰਦੇ ਵੀ ਜਾਂ ਤਾਂ ਇਹਨੂੰ ਵੇਚ ਲਓ, ਪੈਸੇ ਵੰਡ ਲਓ। ਤਾਂ ਉਹਦਾ ਲੜਕਾ ਬੋਲਿਆ, ਉਹਦੇ ਘਰ ਵਾਲੀ ਬੋਲੀ, ਕਹਿੰਦੀ ਨਾ ਜੀ, ਜੋ ਮੇਰੇ ਘਰ ਵਾਲਾ ਵਸੀਅਤ ਕਰ ਗਿਆ ਇਨ ਬਿਨ ਇਦਾਂ ਹੀ ਹੋਣੀ ਚਾਹੀਦੀ, ਵੇਚਣਾ ਨਹੀਂ ਕੁਝ ਵੀ। ਨਾਲ ਉਹਨੇ ਲਿਖਿਆ ਮੇਰੀ ਵਸੀਅਤ ਇਨ ਬਿਨ ਉਸੇ ਤਰ੍ਹਾਂ ਵੰਡ ਕੀਤੀ ਜਾਵੇ, ਵੇਚਣਾ ਨਹੀਂ ਕੁਝ ਵੀ। ਜਦੋਂ ਪੰਚਾਇਤ ਦੀ ਗੱਲ ਹਿਸਾਬ ਕਿਤਾਬ ਵਿੱਚ ਨਾ ਆਈ ਨਾ ਵੀ ਜੇ ਵੇਚਣਾ ਨਹੀਂ ਤੇ 19ਵੇਂ ਊਠ ਦਾ ਹਿਸਾਬ ਕੀ ਕਰਨਾ। ਇੱਕ ਵਿੱਚੋਂ ਔਖਾ ਜਿਹਾ ਪੰਚ ਸੀ, ਉਹ ਕਹਿੰਦਾ ਫਿਰ ਵੱਢ ਲਓ। ਉਹ ਕਹਿੰਦੇ ਵੱਢੇ ਨਾਲ ਥੋੜੀ ਗੱਲ ਬਣਨੀ, 19ਵਾਂ ਊਠ ਵੱਢ ਦਿਓ, ਇਹਦੇ ਨਾਲ ਕੀ ਗੱਲ ਬਣਨੀ, ਵੱਢਿਆ ਤਾਂ ਕਿਸੇ ਕੰਮ ਦਾ ਨਹੀਂ। ਫਿਰ ਰੌਲਾ ਪੈ ਗਿਆ। ਉਹ ਪੰਚਾਇਤ ਵਾਲੇ ਹੱਥ ਖੜੇ ਕਰ ਗਏ, ਕਹਿੰਦੇ ਭਾਈ ਇਹ ਨਹੀਂ ਵੰਡ ਹੁੰਦੀ, ਜ਼ਮੀਨ ਜਾਇਦਾਦ ਪੈਸਾ ਵੰਡਤਾ, ਆ ਊਠਾਂ ਵਾਲਾ ਹਿਸਾਬ ਕਿਤਾਬ ਰੌਲਾ ਪੈ ਗਿਆ। ਵਸੀਅਤ ਕਰ ਗਿਆ ਵੀ ਅੱਧੀ ਉਹਨੂੰ ਦੇ ਦਿਓ, ਪੰਜਵਾਂ ਹਿੱਸਾ, ਚੌਥਾ ਹਿੱਸਾ, ਇੱਕ ਊਠ ਦਾ ਕੀ ਕਰੀਏ? ਜਦੋਂ ਉਹਨਾਂ ਦੀ ਗੱਲ ਸਮਝ ਨਾ ਆਈ, ਇਲਾਕੇ ਦੇ ਹੋਰ ਪਤਵੰਤੇ ਬੰਦੇ ਹੁੰਦੇ ਨੇ, ਉਹ ਇਲਾਕੇ ਦੇ ਹੋਰ ਵੱਡੇ ਬੰਦਿਆਂ ਤੱਕ ਗੱਲ ਚਲੀ, ਉਹਨਾਂ ਨੂੰ ਸਿਆਣੇ ਬੰਦਿਆਂ ਨੂੰ ਸੱਦਿਆ, ਜਿਹਦੀ ਵੀ ਆ ਕੇ ਹਿਸਾਬ ਕਿਤਾਬ ਦੀ ਕੁੰਡੀ ਰਲੇ ਨਾ, 19ਵੇਂ ਊਠ ਤੇ ਆ ਕੇ ਰੌਲਾ ਪੈ ਜਾਏ ਵੀ 19ਵੇਂ ਊਠ ਦਾ ਕੀ ਕਰੀਏ। ਅੱਕੇ ਹੋਏ ਬੰਦੇ ਹੱਥ ਖੜੇ ਕਰ ਗਏ, ਕਹਿੰਦੇ ਭਾਈ ਬਾਕੀ ਜਾਇਦਾਦ ਤਾਂ ਠੀਕ ਹੈ, ਊਠਾਂ ਵਾਲਾ ਰੌਲਾ ਤਾਂ ਤੁਹਾਡਾ ਬੰਦਾ ਜਾਣ ਕੇ ਪਾ ਗਿਆ, ਜਦੋਂ ਉਹਨੂੰ ਪਤਾ ਵੀ 19 ਊਠ ਹੈ, ਵੰਡੇ ਨਹੀਂ ਜਾ ਸਕਦੇ, ਐਵੇਂ ਰੌਲਾ ਪਾ ਗਿਆ। ਸਭ ਨੇ ਹੱਥ ਖੜੇ ਕਰਤੇ। ਹੁਣ ਜਾਇਦਾਦ ਨਾ ਵੰਡੀ ਜਾਵੇ। ਇੱਕ ਮਹੀਨਾ ਇਲਾਕੇ ਵਿੱਚ ਰੌਲਾ ਪੈਂਦਾ ਰਿਹਾ ਬਈ ਜਾਇਦਾਦ ਨਹੀਂ ਵੰਡੀ ਜਾ ਰਹੀ, ਜਾਇਦਾਦ ਨਹੀਂ ਵੰਡੀ ਜਾ ਰਹੀ। ਇੰਨੇ ਨੂੰ ਰੌਲਾ ਪਿਆ, ਉਸ ਇਲਾਕੇ ਵਿੱਚ ਇੱਕ ਸਾਧੂ ਆ ਗਿਆ, ਉਹ ਵੀ ਊਠ ਤੇ ਸਵਾਰ ਹੈ, ਉਹਦੇ ਕੋਲ ਵੀ ਇੱਕ ਊਠ ਹੈ।
ਊਠ ਦੀ ਸਵਾਰੀ ਕਰਦਾ, ਉਹ ਆਪਣੇ ਚੇਲਿਆਂ ਸਮੇਤ ਪਹੁੰਚ ਗਿਆ। ਪਤਾ ਲੱਗਾ ਕੋਈ ਸੰਤ ਮਹਾਂਪੁਰਸ਼ ਆਏ, ਉਹਨਾਂ ਨੂੰ ਬੇਨਤੀ ਕੀਤੀ, ਕਹਿੰਦੇ ਮਹਾਰਾਜ ਉਹ ਫਲਾਨਾ ਬੰਦਾ ਸੀ, ਉਹ ਚੜ੍ਹਾਈ ਕਰ ਗਿਆ, ਜਾਂਦਿਆਂ ਵਸੀਅਤ ਕਰ ਗਿਆ, ਆਹ ਰੌਲਾ ਪੈ ਗਿਆ ਵਸੀਅਤ ਦਾ। ਤਾਂ ਸੰਤ ਹੱਸ ਪਏ, ਕਹਿੰਦੇ ਇਹ ਕਿਹੜੀ ਗੱਲ ਹੈ, 1 ਮਿੰਟ ਵਿੱਚ ਆਪਾਂ ਬਰਾਬਰ ਵੰਡ ਕਰ ਦੇਣੀ। ਉਹ ਕਹਿੰਦੇ ਮਹਾਰਾਜ ਵੱਡੀਆਂ ਪੰਚਾਇਤਾਂ ਤੋਂ ਨਹੀਂ ਹੋਈ।